ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਸਰਬਜੀਤ ਸਿੰਘ ਖਾਲਸਾ ਦੇ ਦਾਅਵੇ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ। ਸਰਬਜੀਤ ਸਿੰਘ ਖਾਲਸਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਸੀਂ ਇੱਕ ਪਾਰਟੀ ਬਣਾਉਣ ਜਾ ਰਹੇ ਹਾਂ ਜਿਹੜੀ ਮੈਂ ਯਾਨੀ ਕਿ ਸਰਬਜੀਤ ਸਿੰਘ ਖਾਲਸਾ ਅਤੇ ਭਾਈ amritpalsingh ਰਲ ਕੇ ਚਲਾਵਾਂਗੇ। ਵਾਰ-ਵਾਰ ਇਹ ਗੱਲ ਜਿਹੜੀ ਆ ਉਹ ਸਟੇਟ ਕੀਤੀ ਜਾ ਰਹੀ ਹੈ ਕਿ ਇੱਕ ਨਵੀਂ ਪਾਰਟੀ ਬਣਦੀ ਪਈ ਹੈ, ਇੱਕ ਨਵੀਂ ਪਾਰਟੀ ਹੋਂਦ ਦੇ ਵਿੱਚ ਆ ਰਹੀ ਹੈ। ਇਹ ਪਾਰਟੀ ਕਿਹੜੀ ਹੈ, ਇਹ ਕਿਸ ਤਰ੍ਹਾਂ ਦੀ ਪਾਰਟੀ ਹੈ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਪਰ ਗੱਲ ਇੱਥੇ ਖੜੀ ਹੈ ਕਿ ਕੀ ਸਿਮਰਨਜੀਤ ਸਿੰਘ ਮਾਨ ਇਸ ਨੈਰੇਟਿਵ ਤੋਂ, ਇਸ ਪ੍ਰੋਗਰਾਮ ਤੋਂ ਖੁਸ਼ ਨੇ? ਬਿਲਕੁਲ ਨਹੀਂ। ਨਜ਼ਰ ਨਹੀਂ ਆ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਖੁਸ਼ ਨੇ। ਐ ਪ੍ਰਤੀਤ ਹੋ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ ਇਸ ਵਿਵਾਦ ਉੱਤੇ ਇੱਕ ਹੋਰ ਵਿਵਾਦ ਛੇੜ ਦਿੱਤਾ। ਉਹਨਾਂ ਨੇ ਕੁਝ ਸਵਾਲ ਪੇਸ਼ ਕੀਤੇ ਨੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਜਿਹੜੀ ਪਾਰਟੀ ਦੀ ਗੱਲ ਸਰਬਜੀਤ ਸਿੰਘ ਖਾਲਸਾ ਕਰ ਰਹੇ ਨੇ, ਕੀ ਇਹ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣ ਦੇ ਲਈ ਮੁਹਿੰਮ ਛੇੜੇਗੀ? ਕੀ ਇਹ ਪਾਰਟੀ ਐਸਜੀਪੀਸੀ ਦੀਆਂ ਚੋਣਾਂ ਕਰਵਾਉਣ ਦੇ ਲਈ ਆਵਾਜ਼ ਚੁੱਕੇਗੀ? ਕੀ ਇਹ ਪਾਰਟੀ ਵਿਦੇਸ਼ ਦੇ ਵਿੱਚ ਮਾਰੇ ਗਏ ਸਿੰਘਾਂ ਦੇ ਖਿਲਾਫ ਆਵਾਜ਼ ਚੁੱਕੇਗੀ? ਕੀ ਇਹ ਪਾਰਟੀ ਐਨਐਸਏ ਲੱਗੇ ਭਾਈ amritpalsingh ਦੇ ਹੱਕ ਦੇ ਵਿੱਚ ਆਵਾਜ਼ ਚੁੱਕੇਗੀ? ਔਰ ਉਹਨਾਂ ਨੇ ਸਾਫ਼ ਕਿਹਾ ਕਿ ਕੀ ਇਹ ਪਾਰਟੀ ਖਾਲਿਸਤਾਨ ਦੇ ਹੱਕ ਦੇ ਵਿੱਚ ਆਵਾਜ਼ ਚੁੱਕੇਗੀ? ਹਾਲਾਂਕਿ ਭਾਈ amritpalsingh ਜਿਹੜੇ ਨੇ ਉਹ ਜ਼ਰੂਰ ਆਪਣਾ ਨੈਰੇਟਿਵ ਬੰਨ ਕੇ ਚੱਲੇ ਹੋਏ ਸੀ ਔਰ ਬਾਰ-ਬਾਰ ਇਸ ਮਾਮਲੇ ਨੂੰ ਲੈ ਕੇ ਉਹ ਗੱਲਾਂ ਵੀ ਸਾਹਮਣੇ ਆਉਂਦੀਆਂ ਰਹੀਆਂ ਕਿ ਉਹ ਖਾਲਿਸਤਾਨ ਦੇ ਹੱਕ ਦੇ ਵਿੱਚ ਨੇ, ਉਹ ਖਾਲਿਸਤਾਨ ਦੀ ਮੰਗ ਕਰਦੇ ਨੇ, ਇੱਕ ਵੱਖਰੀ ਸਿੱਖ ਸਟੇਟ ਦੀ ਮੰਗ ਕਰਦੇ ਨੇ, ਜਿਸ ਵਾਸਤੇ ਉਹਨਾਂ ਨੂੰ ਲੈ ਕੇ ਪਹਿਲਾਂ ਵਿਰੋਧ ਵੀ ਹੁੰਦਾ ਰਿਹਾ, ਸੰਵਿਧਾਨ ਵਾਲਾ ਮਸਲਾ ਵੀ ਖਾਸਾ ਭੜਕਿਆ। ਪਰ ਉਸ ਤੋਂ ਬਾਅਦ ਜਦੋਂ ਭਾਈ amritpalsingh ਨੇ ਇਲੈਕਸ਼ਨ ਲੜ ਲਈ, ਚੋਣ ਜਿੱਤ ਗਏ, ਇਸ ਦੇ ਬਾਵਜੂਦ ਹੁਣ ਇਹ ਗੱਲ ਚੱਲਦੀ ਪਈ ਹੈ ਕਿ amritpalsingh ਹੁਣ ਆਪਣੀ ਖਾਲਿਸਤਾਨ ਵਾਲੀ ਗੱਲ ਤੋਂ ਡੋਲ ਗਏ। ਉਦੋਂ ਭਾਈ amritpalsingh ਦੇ ਸੰਬੰਧੀ ਇੱਕ ਬਿਆਨ ਵੀ ਜਾਰੀ ਹੋ ਜਾਂਦਾ ਜਿਸ ਦੇ ਵਿੱਚ ਕਥਿਤ ਤੌਰ ਦੇ ਉੱਤੇ ਭਾਈ amritpalsingh ਲਿਖਦੇ ਨੇ ਕਿ ਮੈਂ ਖਾਲਿਸਤਾਨ ਦੇ ਹੱਕ ਦੇ ਵਿੱਚ ਹਾਂ, ਯਾਨੀ ਕਿ ਉਹ ਸਾਰਾ ਜਿਹੜਾ ਉਹਦਾ ਨਿਚੋੜ ਹੀ ਨਿਕਲਦਾ ਸੀਗਾ। ਪਰ ਦੂਜੇ ਪਾਸੇ ਗੱਲ ਇਹ ਹੈ, ਸਿਮਰਨਜੀਤ ਸਿੰਘ ਮਾਨ ਨੇ ਸਵਾਲ ਇਹ ਚੱਕਿਆ ਕਿ ਕੀ ਹੁਣ ਇਹ ਜਿਹੜੀ ਨਵੀਂ ਪਾਰਟੀ ਹੋਵੇਗੀ ਜਿਹੜੀ ਕਥਿਤ ਤੌਰ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਤੇ ਭਾਈ amritpalsingh ਚਲਾਉਣਗੇ, ਕੀ ਇਹ ਪਾਰਟੀ ਖਾਲਿਸਤਾਨ ਦੇ ਹੱਕ ਦੇ ਵਿੱਚ ਹੋਵੇਗੀ? ਕੀ ਇਹ ਪਾਰਟੀ ਐਸਜੀਪੀਸੀ ਦੀਆਂ ਚੋਣਾਂ ਕਰਵਾਉਣ ਦੇ ਹੱਕ ਦੇ ਵਿੱਚ ਹੋਵੇਗੀ, ਉਸ ਉਸ ਰਿਲੇਟਡ ਕੁਝ ਕਰੇਗੀ? ਔਰ ਕੀ ਇਹ ਪਾਰਟੀ ਜਿਹੜੇ ਵਿਦੇਸ਼ ਦੇ ਵਿੱਚ ਸਿੰਘ ਮਾਰੇ ਗਏ ਨੇ ਉਹਨਾਂ ਦੇ ਬਾਰੇ 'ਚ ਕੁਝ ਕਰੇਗੀ? ਇਹ ਬੜੇ ਸਵਾਲ ਖੜੇ ਹੋ ਰਹੇ ਨੇ ਔਰ ਸਵਾਲ ਖੜਨੇ ਵਾਜਬ ਵੀ ਨੇ, ਲਾਜ਼ਮੀ ਵੀ ਨੇ, ਕਿਉਂਕਿ ਪਹਿਲਾਂ ਇਹ ਲੀਡਰ ਜਿਹੜੇ ਭਾਵੇਂ ਉਹ ਭਾਈ amritpalsingh ਹੈ, ਭਾਵੇਂ ਉਹ ਸਰਬਜੀਤ ਸਿੰਘ ਖਾਲਸਾ ਹੈ, ਉਹ ਇੱਕ ਵੱਖਰੀ ਸਿੱਖ ਸਟੇਟ ਦੇ ਆਧਾਰ ਦੇ ਉੱਤੇ ਇਲੈਕਸ਼ਨਸ ਲੜ ਚੁੱਕੇ ਨੇ ਔਰ ਉਸ ਆਧਾਰ ਦੇ ਉੱਤੇ ਉਹਨਾਂ ਨੂੰ ਵੋਟਾਂ ਪੈ ਚੁੱਕੀਆਂ ਨੇ, ਉਹ ਜਿੱਤ ਚੁੱਕੇ ਨੇ। ਪਰ ਕੀ ਹੁਣ ਇਸ ਆਧਾਰ ਦੇ ਉੱਤੇ ਖੜੇ ਰਹਿਣਗੇ ਜਾਂ ਨਹੀਂ, ਇਹ ਵੇਖਣਾ ਹੋਵੇਗਾ। ਦੂਜੇ ਪਾਸੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ, ਉਹਨਾਂ ਨੇ ਵੀ ਇਹ ਮਾਮਲਾ ਚੱਕਿਆ ਸੀ। ਉਹਨਾਂ ਨੇ ਪਰ ਮਾਮਲਾ ਚੱਕਿਆ ਸੀ ਇਸ ਤਰ੍ਹਾਂ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾਵੇਗਾ ਔਰ ਵੱਖਰੀ ਪਾਰਟੀ ਦਾ ਜ਼ਿਕਰ ਉਹ ਆਪ ਹੀ ਨਹੀਂ ਕਰਨਾ ਚਾਹੁੰਦੇ, ਉਹ ਕਰਦੇ ਹੀ ਨਹੀਂ ਹੈ। ਉਹ ਹਰ ਵਾਰ ਜਦੋਂ ਵੀ ਜ਼ਿਕਰ ਕਰੋ ਸਰਬਜੀਤ ਸਿੰਘ ਖਾਲਸਾ ਦੇ ਬਿਆਨ ਦਾ, ਉਹ ਕਹਿੰਦੇ ਨੇ ਕਿ ਇਦਾਂ ਦਾ ਕੋਈ ਵੀ ਜ਼ਿਕਰ ਅਸੀਂ ਨਹੀਂ ਕੀਤਾ, ਅਸੀਂ ਅਕਾਲੀ ਦਲ ਸੁਰਜੀਤ ਕਰਨਾ। ਉਹਦੇ ਵਾਸਤੇ ਉਹਨਾਂ ਨੇ ਭਾਈ ਜਸਬੀਰ ਸਿੰਘ ਰੋਡੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਨੇ, ਉਹਨਾਂ ਦਾ ਨਾਮ ਲਿਆ ਸੀ, ਉਹਨਾਂ ਨੂੰ ਪ੍ਰਧਾਨ ਬਣਨ ਲਈ ਕਿਹਾ ਸੀਗਾ। ਪਰ ਇਸ ਦੇ ਬਾਵਜੂਦ ਜੋ ਸਥਿਤੀ ਬਣਦੀ ਪਈ ਹੈ, ਹੁਣ ਸਿਮਰਨਜੀਤ ਸਿੰਘ ਮਾਨ ਵੀ ਸਰਬਜੀਤ ਸਿੰਘ ਖਾਲਸਾ ਦੇ ਵਿਰੋਧ ਦੇ ਵਿੱਚ ਖੜ ਗਏ ਨੇ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਜਿਹੜੀ ਨਵੀਂ ਪਾਰਟੀ ਅੱਜ ਇੱਥੇ ਸਾਨੂੰ ਦੱਸੂਗੀ ਕਿ ਅਸੀਂ ਗਾਜਰਾਂ ਬੀਜਾਂਗੇ, ਮੂਲੀਆਂ ਬੀਜਾਂਗੇ, ਮੂੰਗੀ ਦੀ ਦਾਲ ਬੀਜਾਂਗੇ। ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਿ ਅਸੀਂ ਕੀ ਕਰਾਂਗੇ, ਇਲੈਕਸ਼ਨ ਕਰਾਉਂਗੇ ਐਸਜੀਪੀਸੀ ਦੇ ਮੋਦੀ ਦੇ ਖਿਲਾਫ, ਰਾਜਨਾਥ ਸਿੰਘ ਦੇ ਖਿਲਾਫ, ਜੈ ਸ਼ੰਕਰ ਵਿਦੇਸ਼ੀ ਵਜ਼ੀਰ ਦੇ ਖਿਲਾਫ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗੋਇਲ ਦੇ ਖਿਲਾਫ, ਰਾਅ ਦੇ ਮੁਖੀ ਸਿਨੇ ਦੇ ਖਿਲਾਫ, ਸਾਬਕਾ ਰਾਅ ਦਾ ਮੁਖੀ ਗੋਇਲ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਹੈ, ਤੁਹਾਡੇ ਕੋਲ ਸਾਹਿਬ ਦੱਸਣਗੇ ਕਿੰਨੇ ਬੰਦੇ ਉਸਨੇ ਸ਼ਹੀਦ ਕਰਾਏ। ਮੇਰਾ ਮਤਲਬ ਕਹਿਣ ਦਾ ਹੈ ਕਿ ਨਵੀਂ ਪਾਰਟੀ ਸਿੱਖਾਂ ਦੀ ਇਹ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਦੇ ਮੈਂ ਨਾਂ ਲਏ ਮੋਦੀ ਸਣੇ, ਕਤਲ ਦੇ ਮੁਕੱਦਮੇ ਕਰਵਾਊਗੀ ਕਿ ਨਹੀਂ ਕਰਵਾਊਗੀ? ਇਹ ਕਾਨੂੰਨੀ ਗੱਲ ਹੈ। ਇਹ ਕਤਲ ਨੇ ਬਾਹਰ ਦੇ ਮੁਲਕ ਦੇ ਵਿੱਚ ਅਮਰੀਕਾ ਨੂੰ ਉੱਥੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਾ ਦੀ ਸੋਵਰੇਨਿਟੀ ਹੈ, ਬਾਦਸ਼ਾਹੀ ਹੈ, ਵਲਾਇਤ ਦੀ ਸੋਵਰੇਨਿਟੀ ਹੈ, ਖੰਡੇ ਨੂੰ ਮਾਰਿਆ। ਕੈਨੇਡਾ ਦੀ ਸੋਵਰੇਨਿਟੀ ਹੈ, ਇੰਡੀਆ ਨੇ ਤੋੜੀ ਹੈ। ਇਹਦਾ ਇੰਟਰਨੈਸ਼ਨਲ ਜ਼ੁਲਮ ਬਣਦੀ ਹੈ ਕਿ ਨਵੀਂ ਪਾਰਟੀ ਕਰੂਗੀ ਕੁਝ? ਜੇ ਕਰੂਗੀ ਤਾਂ ਫੇਰ ਤਾਂ ਇੱਥੇ ਆ ਕੇ ਏਡੇ ਵੱਡੇ ਕੁਰਬਾਨੀ ਦੇ ਪੁਰਖ ਦੀ ਬਰਸੀ ਤੇ ਆ ਕੇ ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ ਸੰਗਤ ਨੂੰ ਕਰਨੀ ਤਾਂ ਫਾਇਦਾ ਹੋਊਗਾ। ਜੇ ਇੱਥੇ ਬੋਲ ਕੇ ਡਰ ਕੇ ਚਲੇ ਜਾਣਾ, ਫਿਰ ਮੈਂ ਸਮਝਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ।
Subscribe to One India channel and never miss an update.